ਬਾਬਾ ਗੁਲਜਾਰ ਸਿੰਘ ਜੀ ਨਾਨਕ ਸਰਜੱਬੋਵਾਲ ਵਾਲੇ ਆਪਣੀ ਯੂਰਪ ਦੀ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਦੀ ਫੇਰੀ ਪੂਰੀ ਕਰਕੇ ਪਰਤੇ ਪੰਜਾਬ ਪੰਜਾਬ ਦੀ ਧਰਤੀ ਤੋਂ ਵੱਖ-ਵੱਖ ਸਮੇਂ ਤੇ ਰਾਗੀ ਢਾਡੀ ਕਵੀਸ਼ਰ ਸਾਧੂ ਸੰਤ ਸਿੱਖ ਧਰਮ ਦੇ ਪ੍ਰਚਾਰ ਅਤੇ ਪ੍ਰਸਾਰ ਹਿਤ ਯੂਰਪ ਦੀ ਫੇਰੀ ਤੇ ਆਉਂਦੇ ਰਹਿੰਦੇ ਹਨ ਬਾਬਾ ਗੁਲਜਾਰ ਸਿੰਘ ਜੀ ਨਾਨਕ ਸਰਜੱਬੋਵਾਲ ਵਾਲੇ ਮਿਤੀ 10 ਜੂਨ ਨੂੰ ਯੂਰਪ ਦੀ ਫੇਰੀ ਤੇ ਆਇਸਨ ਉਹਨਾਂ ਵੱਲੋਂ ਪੋਲਨ ਤੋਂ ਬਾਅਦ ਫਰਾਂਸ ਦੀ ਧਰਤੀ ਤੇ ਇੱਕ ਹਫਤਾ ਇਟਲੀ ਵਿਖੇ ਤਿੰਨ ਹਫਤੇ ਬੈਲਜੀਅਮ ਵਿਖੇ ਦੋ ਹਫਤੇ ਜਰਮਨੀ ਵਿਖੇ ਇੱਕ ਹਫਤਾ ਸਪੇਨ ਵਿਖੇ ਇੱਕ ਹਫਤਾ ਤੇ ਆਪਣੀ ਫੇਰੀ ਦੇ ਆਖਰੀ ਤਿੰਨ ਹਫਤੇ ਉਹਨਾਂ ਵੱਲੋਂ ਦੁਬਾਰਾ ਇਟਲੀ ਦੀ ਧਰਤੀ ਤੇ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਹਿਤ ਸੰਤਾਂ ਨੂੰ ਕਥਾ ਤੇ ਕੀਰਤਨ ਰਾਈ ਗੁਰਮਤਿ ਅਨੁਸਾਰ ਜੀਵਨ ਜਿਉਣ ਲਈ ਪ੍ਰੇਰਿਤ ਕੀਤਾ ਇਨ੍ਹਾਂ ਮੁਲਕਾਂ ਵਿੱਚ ਵਕ ਵਕ ਗੁਰਦੁਆਰਾ ਸਹਿਬਾਨਾ ਵਿਖੇ ਉਹਨਾਂ ਵੱਲੋਂ ਕਥਾ ਤੇ ਕੀਰਤਨ ਰਾਹੀਂ ਸੰਤਾਂ ਨੂੰ ਗੁਰ ਇਤਿਹਾਸ ਅਤੇ ਸਿੱਖ ਇਤਿਹਾਸ ਸੁਣਾ ਕੇ ਨਿਹਾਲ ਕੀਤਾ ਗਿਆ ਆਪਣੀ ਯੂਰਪ ਫੇਰੀ ਦੀ ਸਮਾਪਤੀ ਤੇ ਉਹਨਾਂ ਵੱਲੋਂ ਆਖਰੀ ਦੀਵਾਨ ਦੀ ਹਾਜ਼ਰੀ ਗੁਰਦੁਆਰਾ ਸਿੰਘ ਸਵਾ ਫਲੋਰੋ ਬ੍ਰੀਸ਼ਾ ਵਿਖੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕਰਵਾਏ ਗਏ ਵਿਸ਼ਾਲ ਗੁਰਮਤ ਸਮਾਗਮ ਵਿੱਚ ਪਹੁੰਚੀ ਇਸ ਸਮਾਗਮ ਬਹੁਤ ਹੀ ਸ਼ਰਧਾ ਰੂਸਾਲਨ ਕਰਵਾਏ ਗਏ ਸੰਗਤ ਬਾਬਾ ਜੀ ਵੱਲੋਂ ਇਸ ਸਮਾਗਮ ਵਿੱਚ ਸੰਤਾਂ ਦੇ ਠਾਠਾ ਮਾਰਦੇ ਇਕੱਠ ਨੂੰ ਗੁਰਬਾਣੀ ਦੇ ਰਸ ਪਿੰਨੇ ਕੀਰਤਨ ਰਾਹੀਂ ਵਿਹਾਲ ਕੀਤਾ ਗਿਆ ਬਾਬਾ ਜੀ ਦੀ 10 ਜੂਨ ਤੋਂ ਸ਼ੁਰੂ ਹੋਈ ਇਸ ਧਾਰਮਿਕ ਫੇਰੀ ਦੌਰਾਨ ਉਹਨਾਂ ਨੂੰ ਸੰਤਾਂ ਦਾ ਮਾਣਾ ਮੁਹੀ ਪਿਆਰ ਮਿਲਿਆ ਅਤੇ ਗੁਰਦੁਆਰਾ ਸਿੰਘ ਸਵਾ ਫਲਾਰ ਦੇ ਗੁਰਮਤ ਸਮਾਗਮ ਤੋਂ ਬਾਅਦ 25 ਅਗਸਤ ਨੂੰ ਉਹ ਵਾਪਸ ਪੰਜਾਬ ਰਵਾਨਾ ਹੋਏ